ਪੰਜਾਬੀ ਗਾਇਕ ਗੁਰਮਨ ਮਾਨ ਵੱਲੋਂ ਆਪਣੇ ਨਵੇਂ ਗੀਤ ਕਾਨਵ ਵਿੱਚ ਸ਼ਨੀ ਦੇਵ ਮਹਾਰਾਜ ਪ੍ਰਤੀ ਕੀਤੀ ਗਈ ਟਿੱਪਣੀ ਨੂੰ ਲੈ ਕੇ ਅੱਜ ਜਲੰਧਰ ਦੇ ਏਡੀਸੀਪੀ ਸੰਦੀਪ ਸ਼ਰਮਾ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਸ਼ਨੀ ਕਿਰਪਾਲ ਮੰਦਰ ਦੀ ਕਮੇਟੀ ਸਣੇ ਹੋਰ ਧਾਰਮਿਕ ਆਗੂਆਂ ਵੱਲੋਂ ਗਾਇਕ ਖਿਲਾਫ ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਸੌਂਪੀ ਗਈ। ਆਗੂਆਂ ਨੇ ਮੰਗ ਕੀਤੀ ਹੈ ਕਿ ਗੀਤ ਵਿੱਚ ਗਾਇਕ ਨੇ ਸ਼੍ਰੀ ਸ਼ਨੀ ਦੇਵ ਬਾਰੇ ਗਲਤ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ, ਇਸ ਲਈ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸ਼ਨੀ ਕਿਰਪਾਲ ਮੂਰਤੀ ਮੰਦਰ ਦੇ ਮਹਾਰਾਜ ਜਿਸੂ ਨੇ ਕਿਹਾ ਕਿ ਪੰਜਾਬੀ ਗਾਇਕ ਗੁਰਮਨ ਮਾਨ ਨੇ ਆਪਣੇ ਨਵੇਂ ਗੀਤ ਵਿੱਚ ਸ਼੍ਰੀ ਸ਼ਨੀ ਦੇਵ ਮਹਾਰਾਜ ਬਾਰੇ ਅਸ਼ਲੀਲ ਟਿੱਪਣੀ ਕੀਤੀ ਹੈ। ਪੰਜਾਬੀ ਗਾਇਕ ਦੇ ਇਸ ਗੀਤ ਨੇ ਹਿੰਦੂ ਭਾਈਚਾਰੇ ਦੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ।
ਸਾਰਿਆਂ ਨੂੰ ਜੈ ਸ਼ਨੀ ਦੇਵ। ਅੱਜ ਜਿੱਥੇ ਸਾਰਾ ਦੇਸ਼ ਸ਼ਹੀਦੀ ਦਿਹਾੜਾ ਮਨਾ ਰਿਹਾ ਹੈ, ਗੁਰੂ ਸਾਹਿਬ ਦੇ ਜਿਹੜੇ ਸਾਹਿਬਜ਼ਾਦੇ ਅੱਜ ਦੇ ਦਿਨ ਸ਼ਹੀਦ ਹੋਏ ਸੀ ਔਰ ਪੂਰੇ ਦੇਸ਼ ਦੇ ਵਿੱਚ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਹੈ। ਪਹਿਲਾਂ ਤਾਂ ਮੈਂ ਸ਼ਹੀਦਾਂ ਦੇ ਚਰਨਾਂ 'ਚ ਪ੍ਰਣਾਮ ਕਰਨਾ ਚਾਹੂੰਗਾ ਔਰ ਕੋਟੀ ਕੋਟੀ ਨਮਨ ਕਰਾਂਗਾ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਗੁਰਨਾਮ ਮਾਨ ਸਿੰਗਰ ਹੈ, ਜਿਹਨੇ ਸ਼ਨੀਦੇਵ ਮਹਾਰਾਜ ਦੇ ਪਿੱਛੇ ਖਿਲਾਫ ਇੱਕ ਗਾਣੇ ਦੇ ਵਿੱਚ ਮੰਦੀ ਭੱਦੀ ਸ਼ਬਦਾਵਲੀ ਜਿਹੜੀ ਇਸਤੇਮਾਲ ਕੀਤੀ ਹੈ ਔਰ ਉਹਦਾ ਅਸੀਂ ਵਿਰੋਧ ਕਰਨ ਲਈ ਅੱਜ ਮੰਗ ਪੱਤਰ ਦੇਣ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਆਏ ਹਾਂ ਔਰ ਅਸੀਂ ਇਹ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਸਿੰਗਰ ਉੱਤੇ, ਪ੍ਰੋਡਿਊਸਰ ਉੱਤੇ ਔਰ ਡਾਇਰੈਕਟਰ ਉੱਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਜਿਹੜੇ ਲੋਕ ਇਹ ਪਬਲਿਕ ਸਟੰਟ ਕਰਦੇ ਨੇ ਔਰ ਪਬਲਿਕ ਸਟੰਟ ਔਰ ਵਿਊਜ਼ ਦੇ ਚੱਕਰ ਦੇ ਵਿੱਚ ਦੇਵੀ ਦੇਵਤਿਆਂ ਬਾਰੇ ਔਰ ਹਿੰਦੂ ਧਰਮ ਦੇ ਬਾਰੇ ਗਲਤ ਟਿੱਪਣੀਆਂ ਕਰਦੇ ਨੇ, ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਇਹਦੇ ਨਾਲ ਸਾਡੀ ਸਾਰੇ ਸ਼ਨੀ ਮੰਦਰ ਕਮੇਟੀਆਂ ਨੂੰ, ਸਾਰੇ ਮੰਦਰ ਕਮੇਟੀਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ 'ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਔਰ ਇੱਕ ਪੰਜਾਬ ਸਰਕਾਰ ਨੂੰ ਔਰ ਭਾਰਤ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਇੱਕ ਇਹਨਾਂ ਨੂੰ ਇੱਕ ਡਿਪਾਰਟਮੈਂਟ ਐਸਾ ਗਠਨ ਕਰਨਾ ਚਾਹੀਦਾ ਜੋ ਕਿ ਇਹ ਗਾਣਿਆਂ ਨੂੰ ਸੁਣੇ ਔਰ ਸਮਝੇ ਔਰ ਬਾਅਦ 'ਚ ਇਹਨਾਂ ਰਿਲੀਜ਼ ਕੀਤਾ ਜਾਵੇ, ਕਿਉਂਕਿ ਆਏ ਦਿਨ ਤੁਸੀਂ ਦੇਖਦੇ ਹੋ ਪਿੱਛੇ ਕੋਈ ਨਾ ਕੋਈ ਸਿੰਗਰ ਕੋਈ ਮਾਤਾ ਰਾਣੀ ਬਾਰੇ ਗਲਤ ਬੋਲਦਾ ਹੈ, ਕੋਈ ਅੱਜ ਸ਼ਨੀਦੇਵ ਬਾਰੇ ਗਲਤ ਬੋਲ ਰਿਹਾ, ਕੱਲ੍ਹ ਕਿਸੇ ਹੋਰ ਬਾਰੇ ਬੋਲੇਗਾ। ਇਸ ਲਈ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਭਾਵਨਾਵਾਂ ਨੂੰ ਵੀ ਠੇਸ ਪਹੁੰਚੇ।
ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਸਰ, ਕਿਸ ਤਰ੍ਹਾਂ ਦੇ ਹੋ ਜਿਹੜਾ ਕੋਈ ਵੀ ਗਾਇਕ ਹੋਵੇ ਕੋਈ ਵੀ।
ਕਈਆਂ ਦਾ ਤੁਸੀਂ ਨਾਮ ਲਿਆ ਹੈਗਾ ਜੀ, ਨਾਮ ਤੁਸੀਂ ਕਈਆਂ ਦਾ ਲਿਆ।
ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਆਸ਼ਵਾਸਨ ਮੈਨੂੰ ਦਿੱਤਾ ਗਿਆ, ਕਮਿਸ਼ਨਰ ਸਾਹਿਬ ਨੇ ਕਿਹਾ ਅਸੀਂ ਤੁਹਾਡੀ ਭਾਵਨਾਵਾਂ ਨਾਲ ਪੂਰੇ ਖੜ੍ਹੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਪੂਰੀ ਕਰਾਂਗੇ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਕਾਨੂੰਨੀ ਕਾਰਵਾਈ ਹੋਏਗੀ।
ਉੱਥੇ ਹੀ ਜਲੰਧਰ ਦੇ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਮਿਲ ਗਈ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਬਣਦੀ ਕਾਰਵਾਈ ਜ਼ਰੂਰ ਹੋਵੇਗੀ।
ਇਹ 'ਚ ਕੋਈ ਉਹ ਕਹਿ ਰਹੇ ਨੇ ਜੀ, ਸਿੰਗਰ ਨੇ ਗੁਰਨਾਮ ਮਾਨ, ਉਹਨਾਂ ਨੇ ਕੋਈ ਆਪਣੇ ਗਾਣੇ ਦੇ ਵਿੱਚ ਕੋਈ ਸ਼ਬਦਾਵਲੀ ਆਬਜੈਕਸ਼ਨੇਬਲ ਵਰਤੀ ਹੈ, ਜਿਹਦੇ ਵਿੱਚ ਕਰਕੇ ਇਹਨਾਂ ਨੇ ਦਿੱਤੀ ਹੈ। ਇਹਦੀ ਜਾਂਚ ਕਰਾਂਗੇ ਜੀ ਤੇ ਜੋ ਬਣਦੀ ਹੈ ਕਾਰਵਾਈ ਉਹ ਕਰਾਂਗੇ।
ਸਰ, ਉਹਨਾਂ ਦਾ ਕਹਿਣਾ ਕਿ ਜਿਹੜੇ ਵੀ ਸਿੰਗਰ ਆ, ਪੰਜਾਬੀ ਹੋਣ ਜਾਂ ਹਿੰਦੀ ਹੋਣ, ਕੋਈ ਵੀ ਅਪਸ਼ਬਦ ਵਰਤ ਕੇ ਬਾਅਦ 'ਚੋਂ ਸੋਰੀ ਦਾ ਫੀਲ ਕਰ ਦਿੰਦੇ, ਉਹਦੇ ਬਾਰੇ ਕੋਈ ਕਾਰਵਾਈ ਕਰੇਗਾ?
ਨਹੀਂ, ਜੋ ਸਾਡੇ ਕੋਲ ਕੰਪਲੇਂਟ ਆਈ ਹੈ, ਅਸੀਂ ਤਾਂ ਉਹਦੇ ਉੱਤੇ ਕਾਰਵਾਈ ਕਰਾਂਗੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕੁਝ ਪੰਜਾਬੀ ਗਾਇਕਾਂ ਦੇ ਵੱਲੋਂ ਆਪਣੇ ਗੀਤਾਂ ਵਿੱਚ ਵਰਤੇ ਗਏ ਗਲਤ ਸ਼ਬਦਾਂ ਕਾਰਨ ਉਹਨਾਂ ਨੂੰ ਪੁਲਿਸ ਕਾਰਵਾਈ ਦਾ ਸਾਹਮਣਾ ਕਰਨਾ ਪਿਆ। ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਜਲੰਧਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰ ਕੀ ਕਾਰਵਾਈ ਕੀਤੀ ਜਾਂਦੀ ਹੈ। ਜਲੰਧਰ ਤੋਂ ਸੁਨੀਲ ਮਹਾਜਨ ਦੀ ਰਿਪੋਰਟ, Jagbani ਟੀਵੀ।